ਹਾਂਜੀ ਐਕਸਪੀਡੀਸ਼ਨ ਫੈਮਿਲੀ, ਦੋਸਤੋ, ਮਿੱਤਰ ਪਿਆਰਿਓ, ਟਾਈਮ ਹੋ ਚੁੱਕਿਆ 2:51 ਮਿੰਟ, 5 ਜੂਨ 2022, ਤੇ ਸਵੇਰੇ ਚੱਲੇ ਸੀਗੇ 5:30 ਤੇ ਪਹੁੰਚ ਗਏ 2:50 ਮਿੰਟ ਦੇ ਉੱਤੇ ਮਨਾਲੀ। ਤੇ ਬਸ ਆਲਮੋਸਟ ਐਂਟਰੈਂਸ ਹੋ ਚੁੱਕੀ ਆ ਤੇ ਆਪਾਂ ਨੇ ਜਲਦੀ ਤੋਂ ਜਲਦੀ, ਜਲਦੀ ਤੋਂ ਜਲਦੀ ਮਨਾਲੀ ਨੂੰ ਕਰਨਾ ਕ੍ਰਾਸ। ਤੇ ਫਿਊਲ ਵੀ ਮਨਾਲੀ ਕ੍ਰਾਸ ਕਰਕੇ ਅੱਗੇ ਫਿਊਲ ਸਟੇਸ਼ਨ ਹੈਗੇ ਨੇ ਰਾਈਟ ਹੈਂਡ ਸਾਈਡ, ਉੱਥੋਂ ਲਵਾਂਗੇ। ਕੇਨ ਲੈ ਕੇ ਆਏ ਆ ਨਾਲ ਆਲਰੇਡੀ ਤੇ ਸ਼ਾਇਦ ਇੱਕ ਹੋਰ ਲੈਣਾ ਪਵੇ। 50 ਤੋਂ 40 ਤੋਂ 60 ਲੀਟਰ ਤੇਲ ਆਪਾਂ ਨਾਲ ਲੈਣਾ ਆ। ਸੋ ਤੇ ਵਿਊ ਲੈ ਲਓ ਤੁਸੀਂ ਮਨਾਲੀ ਦਾ, ਸਾਰਾ ਭਰਿਆ ਪਿਆ ਰਸ਼, ਪਤਾ ਨਹੀਂ ਕੀ ਕੀ ਕਿਵੇਂ ਕਿਵੇਂ। ਜਿਨ੍ਹਾਂ ਨੇ ਕਦੇ ਨਹੀਂ ਦੇਖਿਆ ਉਹ ਤਾਂ ਇੱਕ ਜਸਟ ਜ਼ਰੂਰ ਦੇਖਣ ਲਈ ਆ ਜਾਣ, ਬਟ ਪਲੀਜ਼ ਜਿਹੜੀਆਂ ਹੈਗੀਆਂ ਨੇ ਆਫ ਬੀਟ ਪਲੇਸਸ ਚੂਜ਼ ਕਰਿਆ ਕਰੋ ਤੁਸੀਂ ਆਉਣ ਜਾਣ ਲਈ। ਰੋਹਤਾਂਗ 55, ਜਸਟ ਮਨਾਲੀ ਆ ਗਿਆ, 52 ਕਿਲੋਮੀਟਰ ਹੈ ਕਿਉਂਕਿ ਮਨਾਲੀ ਤੋਂ ਰੋਹਤਾਂਗ। ਮੜੀ 35 ਤੇ 92 ਹੈਗਾ ਸਾਡਾ ਇੱਥੋਂ ਜਿਸਪਾ।
ਇਹ ਤਾਂ ਟੈਕਸੀ ਸਟੈਂਡ ਲੱਗਦਾ ਮੈਨੂੰ।
ਮਨਾਲੀ ਦੇ ਵਿੱਚੋਂ ਵਿੱਚ ਹੁਣ ਅਸੀਂ ਕ੍ਰਾਸ ਕਰ ਰਹੇ ਹਾਂ ਐਕਸਪੀਡੀਸ਼ਨ ਫੈਮਿਲੀ। ਤੇ ਪਲੀਜ਼ ਆਉਣ ਵਾਲੇ ਜਿੰਨੇ ਵੀ ਬਲੌਗਸ ਨੇ, ਲਦਾਖ ਸੀਰੀਜ਼, ਐਕਸਪੀਡੀਸ਼ਨ ਲਦਾਖ, ਉਮਿੰਗਲਾ, ਚੋਮੋਰ, ਨੁਬਰਾ ਵੈਲੀ, ਪਨਾਮਿਕ, ਡਿਸਕਿਟ ਤੇ ਸਿਆਚਿਨ ਬੇਸ ਕੈਂਪ, ਜੰਗਸਾਰ ਵੈਲੀ, ਪਲੀਜ਼ ਜਿੰਨਾ ਵੀ ਬਲੌਗਸ ਨੇ, ਵੀਡੀਓਜ਼ ਨੂੰ ਜੇ ਚੰਗੀਆਂ ਲੱਗਣ ਲਾਈਕ ਵੱਧੋ ਵੱਧ ਕਰਨਾ ਤੇ ਪਲੀਜ਼ ਸ਼ੇਅਰ ਜ਼ਰੂਰ ਕਰਨਾ ਤੇ ਕਮੈਂਟਸ ਜ਼ਰੂਰ ਕਰਿਆ ਕਰੋ, ਬੈਲ ਆਈਕਨ ਪ੍ਰੈਸ ਕਰਕੇ ਰੱਖਿਆ ਕਰੋ ਤੇ ਜੇ ਕੋਈ ਹੋਰ ਵੀ ਚੀਜ਼ ਕੋਈ ਹੈਗੀ ਆ ਉਹਨੂੰ ਵੀ ਫੋਲੋ ਕਰਿਆ ਤੇ ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਨੀਅਰਸ ਤੇ ਡੀਅਰਸ ਨੂੰ ਜ਼ਰੂਰ ਚੈਨਲ ਸਬਸਕ੍ਰਾਈਬ ਕਰਨ ਲਈ ਪਲੀਜ਼ ਜਿਹੜਾ ਹੈਗਾ ਅਪਰੋਚ ਕਰਿਆ ਕਰੋ, ਤਾਂ ਜੋ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਇਸ ਵਰਲਡ ਦੇ ਦੁਨੀਆ ਦੇ ਘੁੰਮ ਕੇ ਨਜ਼ਾਰੇ ਲੈ ਸਕੀਏ। ਐਕਸਪੀਡੀਸ਼ਨ ਫੈਮਿਲੀ, ਅਟਲ ਟਨਲ ਦਾ ਇੱਥੋਂ ਫਸਟ ਸਾਈਨ ਬੋਰਡ ਆ ਗਿਆ। ਪਹਿਲਾਂ ਇਹ ਇੱਥੇ ਨਹੀਂ ਸੀ ਹੁੰਦਾ ਕਿਉਂਕਿ ਅਟਲ ਟਨਲ ਵੀ ਹੈ ਨਹੀਂ ਸੀ ਪਹਿਲਾਂ। ਸੋ ਮੈਂ ਹਮੇਸ਼ਾ ਹੀ ਕਹਿਣਾ ਨਾ, ਜੇ ਤੁਸੀਂ ਮਨਾਲੀ ਆਉਣਾ ਨਾ ਤਾਂ ਮਨਾਲੀ ਕ੍ਰਾਸ ਕਰਕੇ ਜਿਹੜਾ ਇਹ ਰਸਤਾ ਆ ਇਹਦੇ ਤੇ ਕਿਤੇ ਵੀ ਆ ਕੇ ਸਟੇ ਕਰੋ ਤੁਸੀਂ। ਇਹ ਨੇਚਰ ਦੇ ਨੇੜੇ ਆ, ਰਸ਼ ਤੋਂ ਦੂਰ ਆ ਤੇ ਜੋ ਮਨਾਲੀ ਦਾ ਇੱਥੋਂ ਜੰਗਲ ਏਰੀਆ ਤੇ beautiful view area, river area ਤੇ ਆਲਮੋਸਟ ਰੇਂਜਸ ਦਿਖਦੀਆਂ ਨੇ, ਇੱਥੋਂ ਦਿਖਦੀਆਂ ਨੇ। ਤਾਂ ਇੱਥੇ ਆ ਕੇ ਤੁਸੀਂ ਸਟੇ ਕਰੋ, ਮਨਾਲੀ ਕ੍ਰਾਸ ਕਰੋ ਟੁਵਰਡਸ ਮੜੀ, ਟੁਵਰਡਸ ਰੋਹਤਾਂਗ।
ਤੇ ਇੱਥੇ ਆ ਕੇ ਸਟੇ ਕਰੋ। ਤੇ ਜਿਹੜਾ ਘੁੰਮਣ ਵਗੈਰਾ ਦਾ ਹੈਗਾ ਤਾਂ ਅੱਗੇ ਸਲਾਂਗ ਵੈਲੀ ਵਗੈਰਾ ਤੇ ਅੱਗੇ ਰੋਹਤਾਂਗ ਵਗੈਰਾ ਕੇ ਘੁੰਮ ਕੇ ਆਓ, ਜਾਂ ਅਟਲ ਟਨਲ ਦੇ ਵਿੱਚੋਂ ਸਿਸੂ ਵਗੈਰਾ ਸਪੀਤੀ ਵੈਲੀ ਵੱਲ ਥੋੜਾ ਘੁੰਮ ਕੇ ਆਓ, ਪਰ ਰਹੋ ਅੱਗੇ ਮਨਾਲੀ ਤੋਂ ਅੱਗੇ ਆ ਕੇ ਇਸ ਏਰੀਏ ਦੇ ਵਿੱਚ। ਪਾਲਚਾਂ, ਬਾਰਾਲਾਚਾ, ਪਤੀਸੋ, ਸਾਰਚੂ, ਪਾਂਗ ਤੇ ਉਪਸੀ, ਉਪਸੀ ਐਂਡ ਕਾਰੋ ਇੱਥੇ ਹੈਗਾ। ਇੱਥੇ ਦੇਖਣਾ ਮੇਰੇ ਬੱਚਿਓ। ਹਾਂਜੀ, ਐਕਸਪੀਡੀਸ਼ਨ ਫੈਮਿਲੀ ਫਿਊਲ ਲੈ ਕੇ ਮਨਾਲੀ ਤੋਂ ਤੇ ਟੁਵਰਡਸ ਅਟਲ ਟਨਲ ਰੋਹਤਾਂਗ ਜਾ ਰਹੇ ਹਾਂ। ਰਸ਼ ਬਹੁਤ ਜ਼ਿਆਦਾ ਆ ਤੇ ਟਾਈਮ ਹੋ ਚੁੱਕਿਆ ਆ 3:45 ਦਾ। ਟੈਂਕ ਫੁੱਲ ਕਰਾਇਆ। ਇੰਪੋਰਟੈਂਟ ਇਨਫੋਰਮੇਸ਼ਨ, ਤੁਸੀਂ ਨਾਲ ਫਿਊਲ ਆ ਜਿਹੜਾ ਕੈਰੀ ਨਹੀਂ ਕਰ ਸਕਦੇ। ਟਨਲ ਦੇ ਥਰੂ ਜਾਣਾ ਤੁਸੀਂ ਟੁਵਰਡਸ ਲਦਾਖ, ਤਾਂ ਫਿਊਲ ਆ ਜਿਹੜਾ ਤੁਸੀਂ ਐਕਸਟਰਾ ਫਿਊਲ ਕਵਰ ਨਹੀਂ ਕਰ ਸਕਦੇ, ਨਹੀਂ ਲਿਜਾ ਸਕਦੇ। ਖੁੱਲਾ ਫਿਊਲ, ਗੈਸ ਸਿਲੰਡਰ, ਕੋਈ ਜਿਹੜੀ ਫਲੇਮੇਬਲ ਚੀਜ਼ ਆ ਉਹ ਵੀ ਨਹੀਂ ਤੁਸੀਂ ਲਿਜਾ ਸਕਦੇ। ਸੋ ਜਿਹੜਾ ਫਿਊਲ ਆ ਉਹ ਟਾਂਡੀ ਤੋਂ ਲਵਾਂਗੇ, ਜਿਹੜਾ ਖੁੱਲਾ ਲੈਣਾ ਆ 40 ਲੀਟਰ, 60 ਲੀਟਰ। ਤੇ ਟੈਂਕ ਅਸੀਂ ਫੁੱਲ ਕਰਾ ਲਿਆ ਤੇ ਜਿਹੜਾ ਘਟੇਗਾ ਉਹ ਵੀ ਟਾਂਡੀ ਤੋਂ ਕਰਾਵਾਂਗੇ। ਹੁਣ ਅਸੀਂ ਜਾ ਰਹੇ ਹਾਂ ਰੋਹਤਾਂਗ ਦੇ ਵੱਲ। ਵੈਦਰ ਆ ਜਿਹੜਾ ਕਲਾਊਡੀ ਹੋ ਰਿਹਾ, I think ਬਾਰਿਸ਼ ਆਏਗੀ। ਜਿਹੜਾ ਹੈਗਾ ਹਨੇਰਾ ਹੋਣਾ ਵੀ ਜਲਦੀ ਉਹ ਸ਼ੁਰੂ ਹੋ ਗਿਆ। ਪੰਜਾਬ 'ਚ ਆਪਣੇ ਤਾਂ 7 ਵਜੇ ਤੱਕ ਦਿਨ ਹੁੰਦਾ ਪ੍ਰੋਪਰ, ਪਰ ਇੱਥੇ ਤੁਸੀਂ ਦੇਖਿਓ ਕਿੰਨਾ ਜਿਹੜਾ ਹਨੇਰਾ ਆ ਉਹ ਹੋ ਚੱਲਿਆ ਆ। ਬਾਰਿਸ਼ ਵਰਗਾ ਜਿਹੜਾ ਮੌਸਮ ਆ ਬਹੁਤ ਸੋਹਣਾ ਉਵੇਂ ਦਾ ਹੋ ਗਿਆ ਆ। ਬਾਈਕ 'ਚ ਹੁੰਦੇ ਸੀ ਥੋੜਾ ਬਾਰਿਸ਼ ਤੋਂ ਲੱਗਦਾ ਸੀ, ਬਟ ਹੁਣ ਪਰਵਾਹ ਕੋਈ ਨਹੀਂ ਹੈਗੀ। ਇੰਜੋਏ ਕਰਾਂਗੇ ਵੈਦਰ ਨੂੰ ਜਿੱਦਾਂ ਦਾ ਵੀ ਹੋਊਗਾ।
ਗਾਇਸ, ਬਹੁਤ ਬੜੀ ਗੱਲ ਵਧੀਆ ਹੋ ਗਈ।
ਨਾ ਨਾ, ਕਰੋ ਕਰੋ ਜੋ ਕਰਨਾ।
ਉਹਨਾਂ ਨੇ ਸਾਨੂੰ ਰੋਕਿਆ ਹੀ ਨਹੀਂ ਅਤੇ ਫ੍ਰੀ ਚ ਲੰਘੇ, ਸਾਡੇ ਫ੍ਰੀ ਪਲਾਤੀ।
ਨਹੀਂ ਨਹੀਂ, ਵੱਡੀ ਗੱਲ ਆ।
ਉਹਨਾਂ ਨੇ ਰੋਕਿਆ ਹੀ ਨਹੀਂ। ਚੈੱਕ ਕਰ ਲਿਓ।
ਹਾਂ ਜੀ, ਐਕਸਪੀਡੀਸ਼ਨ ਫੈਮਿਲੀ, ਰੋਹਤਾਂਗ ਟਨਲ ਚ ਐਂਟਰ ਹੋਏ ਨੂੰ 5 ਮਿੰਟ ਹੋ ਚੁੱਕੇ ਨੇ। ਫੇਰ ਉਵੇਂ ਕਵਾਂਗੇ ਕਿ ਹਰ ਜਗ੍ਹਾ ਜਿਹੜੀ ਲੱਕ ਆ ਉਹ ਕੰਮ ਕਰਦੀ ਆ, ਤੇ ਇੱਥੇ ਵੀ ਪਿੱਛੋਂ ਕਿੰਨਾ ਸੁਣਨ ਨੂੰ ਮਿਲਿਆ ਕਿ ਟਨਲ ਦੇ ਵਿੱਚ ਐਂਟਰੀ ਤੋਂ ਪਹਿਲਾਂ ਫਿਊਲ ਨਹੀਂ ਲਿਜਾ ਸਕਦੇ, ਫਲੇਮ ਕੁਛ ਵੀ, ਚੈਕਿੰਗ ਬਹੁਤ ਜ਼ਿਆਦਾ ਆ, ਸਿੰਗਲ ਗੱਡੀ ਚੈਕਿੰਗ ਤੋਂ ਬਿਨਾਂ ਪਾਸ ਨਹੀਂ ਹੁੰਦੀ। ਇਤਫਾਕ XUV ਦੀ ਕੋਈ ਚੈਕਿੰਗ ਨਹੀਂ ਹੋਈ ਹੈਗੀ, ਜਿਵੇਂ ਪਿੱਛੋਂ ਆਏ ਉਸੇ ਸਪੀਡ ਨਾਲ ਕ੍ਰਾਸ ਕਰ ਗਏ। ਸਿੰਗਲ ਚੈਕਿੰਗ XUV ਦੀ ਨਹੀਂ। ਹਾਂਜੀ ਹਾਂਜੀ, ਅਸੀਂ ਅਜੇ ਰੋਕੀ ਸੀ ਗੱਡੀ ਕਿ ਚੈੱਕ ਕਰ ਲੈਣ, ਪਰ ਕਿਸੇ ਨੇ ਵੀ ਨਹੀਂ ਕਿਹਾ ਚੈੱਕ ਕਰਨੀ ਆ। ਸੋ ਅਸੀਂ ਬੜੇ ਆਰਾਮ ਨਾਲ ਜਿਹੜਾ ਕ੍ਰਾਸ ਕਰ ਲਈ, ਬਟ ਜੋ ਵੀ ਗਾਈਡਲਾਈਨਸ ਨੇ ਨੈਸੈਸਰੀ ਉਹ ਆਪਾਂ ਨੂੰ ਫੋਲੋ ਕਰਨੀਆਂ ਚਾਹੀਦੀਆਂ ਨੇ। ਫਲੇਮੇਬਲ ਕੋਈ ਵੀ ਜਾਂ ਕੋਈ ਆਇਲ ਫਿਊਲ ਜਾਂ ਕੋਈ ਹੋਰ। ਦੇ ਵਿੱਚ ਇਸ ਰਾਸਤੇ ਨੂੰ ਕਾਜੇ ਗਏ ਸੀ, ਆਦਿ ਵੀ ਉਹੀ ਯਾਦ ਕਰਦਾ। ਦੇਖੋ, ਰੋਹਤਾਂਗਲਾ, ਕਾਜਾ, ਸੁਮਦੋ, ਲੇਹ, ਕਾਰਗਿਲ, ਸ਼੍ਰੀਨਗਰ ਟੁਵਰਡਸ ਲੇਹ ਜਾਵਾਂਗੇ ਲੈਫਟ ਹੈਂਡ ਸਾਈਡ। ਇੱਥੋਂ ਅਟਲ ਟਨਲ ਕ੍ਰਾਸ ਕਰਕੇ ਕਾਰ ਦੀ ਸਰਚ ਵਗੈਰਾ ਕੋਈ ਨਹੀਂ ਹੋਈ, ਕਿਉਂਕਿ ਕਿਸੇ ਨੇ ਕੋਈ ਸਾਨੂੰ ਰੋਕਿਆ ਨਹੀਂ, ਸੋ ਸਰਚ ਵੀ ਨਹੀਂ ਹੋਈ। ਤੇ ਹੁਣ ਟੁਵਰਡਸ ਚੱਲਿਆ ਜਿਸਪਾ, ਜਿਸਪੇ ਜਾ ਕੇ ਸਾਰਾ ਡਿਸਾਈਡ ਹੋਊਗਾ, ਜਾਂ ਜੇ ਪਹਿਲਾਂ ਕੋਈ ਸਟਾਪੇਜ ਮਿਲਦਾ ਉਦੋਂ। ਤੇ ਰੋਹਤਾਂਗ ਮਨਾਲੀ ਵਾਲੇ ਪਾਸੇ ਉਸ ਤਰਫ ਤਾਂ ਲੱਗਦਾ ਸੀਗਾ ਕਿ ਇੱਥੇ ਕੋਈ ਪੋਸਟ ਹੈਗੀ ਆ, ਦੇਖਦੇ ਆ। ਇਹ ਕੋਈ ਬੈਰੀਅਰ ਫੀਸ ਹੈਗੀ ਆ, ਡਿਵੈਲਪਮੈਂਟ ਬੈਰੀਅਰ ਫੀਸ। ਦੋਸਤੋ, ਇੱਕ ਜਰਾ ਜੀ ਪ੍ਰੋਬਲਮ ਹੋ ਜਾਏ, ਇੱਥੇ ਟਰੱਕ 'ਚ ਪ੍ਰੋਬਲਮ ਹੋਈ ਆ ਤੇ ਉਹਨੂੰ ਰਿਪੇਅਰ ਲਾ ਰਹੇ ਨੇ, ਤੇ ਇੰਨੀ ਕੁ ਪ੍ਰੋਬਲਮ ਦੇ ਨਾਲ ਹੀ ਪਿੱਛੇ ਦੇਖੋ ਜਾਮ ਕਿੰਨਾ ਲੰਬਾ ਲੱਗਿਆ ਤੇ ਇਸ ਤਰਫ, ਬਟ ਅਸੀਂ ਲੰਘ ਚੱਲੇ ਆ ਤੁਹਾਨੂੰ ਖੂਬਸੂਰਤ ਜੰਨਤ ਸਵਰਗ ਦੇ ਨਜ਼ਾਰੇ ਦਿਖਾਉਣ। ਤੇ ਦੁਆ ਕਰੋ ਜਿਸ ਪੇ ਪਹੁੰਚ ਜਾਈਏ ਤੇ ਵਧੀਆ ਜੀ ਸਟੇ ਹੋ ਜੇ ਤੇ ਬੜਾ ਪਿਆਰਾ ਜਿਹਾ ਜਿਹੜਾ ਹੋਟਲ ਮਿਲ ਜੇ। ਇੱਥੇ ਉਹ ਜਗ੍ਹਾ ਵੀ ਹੈਗੀ ਆ ਸਿਸੂ ਦੇ ਕੋਲ ਜਿੱਥੇ ਲੈਂਡਸਲਾਈਡ ਹੋਈ ਸੀ। ਸਵੇਰੇ 2 ਵਜੇ ਅਸੀਂ ਘਰੋਂ ਬਾਈਕ ਦੇ ਉੱਤੇ ਚੱਲੇ ਸੀਗੇ। ਇੱਥੇ ਰਾਤ ਨੂੰ 9 ਵਜੇ ਰੋਹਤਾਂਗ ਪਾਸ ਪਾਰ ਕੀਤਾ ਮੀਂਹ ਬਰਫ਼ ਦੇ ਵਿੱਚ, 10 ਵਜੇ ਇੱਥੇ ਪਹੁੰਚੇ ਤੇ ਸਵੇਰ 3 ਵਜੇ ਦੇ ਚੱਲੇ ਮੀਂਹ ਦੇ ਵਿੱਚ ਬਾਈਕ ਦੇ ਉੱਤੇ ਦੋ ਜਾਣੇ ਤੇ ਦੋ ਬਾਈਕ ਸੀ, ਚਾਰ ਜਾਣੇ ਇੱਥੇ ਪਹੁੰਚੇ। ਬੜੀ ਭਾਰੀ ਲੈਂਡਸਲਾਈਡ ਸੀਗੀ। ਲੈਂਡਸਲਾਈਡ ਹੋਣ ਕਰਕੇ ਰਾਸਤਾ ਬੰਦ ਸੀ। ਖੂਨੀ ਨਾਲਾ ਜਾਂ ਕੋਈ ਇਹਨੂੰ ਕਹਿੰਦੇ ਨੇ ਆਮ ਤੌਰ ਤੇ, ਸ਼ਾਇਦ ਹੁਣ ਇੱਥੇ ਬ੍ਰਿਜ ਬਣ ਚੁੱਕਿਆ। ਜਦੋਂ ਅਸੀਂ ਆਏ ਸੀਗੇ ਸੱਚ ਪਾਸ ਟੁਵਰਡਸ ਕਾਜਾ, ਉਦੋਂ ਦੇਖਿਆ ਸੀ ਸਲਾਈਡ ਹੋਈ ਸੀ ਬੜੀ ਭਾਰੀ, ਜਾਮ ਸੀ। ਅਗਲੇ ਦਿਨ ਸਵੇਰ ਜਾ ਕੇ ਕਿਤੇ ਰਸਤਾ ਜਿਹੜਾ ਖੁੱਲਦਾ ਆ ਤੇ ਫਿਰ ਅਸੀਂ ਜਿਸ ਪੇ ਜਾ ਕੇ ਬੜੀ ਸ਼ਾਨਦਾਰ ਸਟੇ ਕਰਦੇ ਆ। ਰਾਤ ਨੂੰ ਨੀਚੇ ਫਰਸ਼ਾਂ ਤੇ ਪਏ ਫੇਰ ਸੁਣਾਉਣਾ ਇਹਨਾਂ ਨੇ ਮੇਰਾ ਬਦਾਨਾ ਖਾ ਲੈਣਾ ਸਾਰਾ, ਜਿਵੇਂ ਸਟੋਰੀ ਦੇ ਚੱਕਰ 'ਚ ਰਿਹਾ। ਐਕਸਪੀਡੀਸ਼ਨ ਫੈਮਿਲੀ ਸਿਸੂ ਪਹੁੰਚ ਚੁੱਕੇ ਆ। ਸਿਸੂ ਉਹ ਜਗ੍ਹਾ ਜਿੱਥੇ ਅਸੀਂ ਐਕਸਪੀਡੀਸ਼ਨ ਸੱਚ ਪਾਸ ਕਾਜਾ ਟਾਈਮ ਜਿਹੜੀ ਰਾਤ ਸੀਗੀ ਉਹ ਕਾਰ ਦੇ ਵਿੱਚ ਬੈੱਡ ਬਣਾ ਕੇ ਕੱਟੀ ਸੀ। ਸਾਨੂੰ ਇੱਥੇ ਕੋਈ ਜਗ੍ਹਾ ਨਹੀਂ ਸੀ ਮਿਲੀ ਰਹਿਣ ਲਈ। ਤੇ ਅੱਜ ਤੁਹਾਨੂੰ ਰੋਹਤਾਂਗ ਪਾਸ ਟੁਵਰਡਸ ਮਨਾਲੀ ਜਦੋਂ ਕ੍ਰਾਸ ਕਰਦੇ ਹੋ ਤਾਂ ਪਹਿਲੀ ਜਗ੍ਹਾ ਜਿਹੜੀ ਸਿਸੂ ਆ ਜਾਂਦੀ ਆ, ਅਟਲ ਟਨਲ ਨੂੰ ਜਦੋਂ ਕ੍ਰਾਸ ਕਰਦੇ ਹੋ।
85 ਕਿਲੋਮੀਟਰ ਸਿਸੂ।
ਨਹੀਂ ਯਾਰ, 85 ਤਾਂ ਟਾਂਡੀ ਨਹੀਂ ਹੈਗਾ,
ਲਿਖਿਆ ਹੋਇਆ ਸੀਗਾ।
ਕੋਈ ਹੋਰ ਚੀਜ਼ ਆ ਫਿਰ। ਇਹ ਮੰਦਿਰ ਆ ਗਿਆ। ਪਹਿਲਾਂ ਤਾਂ ਇਹਦੇ ਬਾਹਰ ਅਸੀਂ ਗੱਡੀ ਇੱਥੇ ਪਾਰਕ ਕਰਕੇ ਸੌਣ ਲੱਗੇ ਸੀ, ਫੇਰ ਗੱਲ ਨਹੀਂ ਬਣੀ, ਸਮਾਨ ਅਸੀਂ ਬਾਹਰ ਕੱਢਣਾ ਸੀ ਕਾਫੀ ਜ਼ਿਆਦਾ ਸੀ। ਤੇ ਫੇਰ ਅੱਗੇ ਅਸੀਂ ਸਿਸੂ ਤੋਂ ਜਿੱਧਰੋਂ ਆਏ ਸੀ ਥੋੜਾ ਜਿਹਾ ਆਊਟਸਕਰਟਸ ਜਾ ਕੇ ਇੱਥੇ ਹੋਟਲ ਆਊ ਜਿਹੜਾ ਤੁਹਾਨੂੰ ਦਿਖਾਉਂਦੇ ਆ, ਪੀਕ ਵਿਊ। ਬ੍ਰੇਕਫਾਸਟ ਵੀ ਇਸੇ ਹੋਟਲ 'ਚ ਕੀਤਾ ਸੀ ਤੇ ਰਡਾਰ ਸਿਸਟਮ ਵੀ ਇਸੇ 'ਚ ਚਾਰਜ ਕੀਤਾ ਸੀ ਨੈਕਸਟ ਮਾਰਨਿੰਗ। ਤੇ ਇੱਥੇ ਆ ਸੀਗਾ ਪੀਕ ਵਿਊ ਹੋਟਲ ਤੇ ਇਹਦੇ ਡੈਫੀਨੇਟਲੀ ਸਾਹਮਣੇ ਇੱਥੇ ਕੰਸਟਰਕਸ਼ਨ ਦੇ ਇੱਥੇ ਅਸੀਂ ਕਾਰ ਪਾਰਕ ਕਰਕੇ ਸੌਏ ਸੀ ਇੱਥੇ ਇਸ ਜਗ੍ਹਾ ਤੇ।
ਹਾਂਜੀ, ਐਕਸਪੀਡੀਸ਼ਨ ਫੈਮਿਲੀ, ਟਾਂਡੀ ਪਹੁੰਚਣ ਵਾਲੇ ਆ। ਟਾਂਡੀ ਸਮਝਦੇ ਹੋ? ਲਾਸਟ ਫਿਊਲ ਸਟੇਸ਼ਨ ਆ ਮਨਾਲੀ ਲੇਹ ਹਾਈਵੇ ਦੇ ਉੱਤੇ। ਨੈਕਸਟ ਫਿਊਲ ਸਟੇਸ਼ਨ ਹੈਗਾ 365। ਤੇ ਜਿੱਦਾਂ ਪੰਜਾਬ ਲਾ ਲਓ, 300 ਕਿਲੋਮੀਟਰ ਸਾਰੇ ਪਾਸੇ ਨੂੰ ਕ੍ਰਾਸ ਹੋ ਜਾਂਦਾ ਆ, ਤੇ 300 ਕਿਲੋਮੀਟਰ ਦੇ ਵਿੱਚ ਹਜ਼ਾਰਾਂ ਹੀ ਪੰਪ ਨੇ। 400 ਕਿਲੋਮੀਟਰ ਦੇ ਵਿੱਚ ਇੱਕ ਪੰਪ ਆ, ਲਦਾਖ ਪਹੁੰਚ ਕੇ ਅਗਲਾ ਪੰਪ ਮਿਲਦਾ, ਨੈਕਸਟ ਫਿਊਲ ਸਟੇਸ਼ਨ। ਤੇ ਉਹ ਤੋਂ ਬਾਅਦ ਦੂਸਰੀ ਗੱਲ ਹਨਾ ਕਿ ਆਕਸੀਜਨ ਲੈਵਲ ਲੋ, ਹਾਈਟ ਬਹੁਤ ਜ਼ਿਆਦਾ, ਐਲਟੀਟਿਊਡ, ਸੋ ਜਿਹੜੀਆਂ ਗੱਡੀਆਂ ਨੇ ਉਹ ਪਹਿਲੇ ਦੂਜੇ ਗੇਅਰ ਚੱਲਦੀਆਂ ਨੇ, ਫਿਊਲ ਕੰਜੰਪਸ਼ਨ ਬਹੁਤ ਜ਼ਿਆਦਾ, ਸੋ ਫਿਊਲ ਲੈਣਾ ਪੈਂਦਾ। ਹੁਣ ਫਿਊਲ ਲਵਾਂਗੇ। ਸੰਗਤਾਂ ਦੇ ਹਾਲ ਚਾਲ ਆ ਨੇ।
ਬਿਲਕੁਲ ਠੀਕ ਨੇ।
ਤੇ ਇੱਧਰ ਕਾਕਾ ਜੀ ਵੀ ਕਾਇਮ ਨੇ, ਫਲੈਪ ਹੀ ਪੱਟ ਲਿਆ ਕਾਰ ਦਾ, ਇੰਨੇ ਕਾਇਮ ਨੇ। ਤੇ ਅਸੀਂ ਵੀ ਕਾਇਮ ਆ, ਸਾਡੀ ਵੀ ਸ਼ਕਲ ਤੁਸੀਂ ਦੇਖ ਸਕਦੇ ਹੋ।
ਰੇਨ ਰੂਫ।
ਰੇਨ ਰੂਫ ਪੱਟ ਲਿਆ ਕਾਕਾ ਜੀ। ਤੇ ਟਾਂਡੀ ਰਹਿ ਗਿਆ 3। ਤੁਹਾਨੂੰ ਦੂਰੋਂ ਨਜ਼ਾਰਾ ਦਿਖਾਵਾਂਗੇ ਟਾਂਡੀ ਦਾ। ਐਕਸਪੀਡੀਸ਼ਨ ਫੈਮਿਲੀ, ਟਾਂਡੀ ਜਿਹੜਾ ਪਹੁੰਚ ਚੁੱਕੇ ਆ, ਉਹ ਬੋਰਡ ਦੇ ਨਾਲ ਜਿਹੜੀ ਪਿਕਚਰ ਐਜ਼ ਯੂਜੂਅਲ ਖਿਚਾਉਂਦੇ ਆ ਤੇ ਖਿਚਾਵਾਂਗੇ ਵੀ। ਤੇ ਆ ਚੁੱਕੇ ਆ ਟਾਂਡੀ। ਤੇ ਨਾ ਆ ਢਾਬੇ ਤੋਂ ਕਿਤੋਂ ਨਾ ਆਪਾਂ ਨੂੰ ਆਹ ਲੈਣਾ ਪੈਣਾ ਕੇਨ, ਇਹਨੂੰ ਲਾਈਏ ਆਪਾਂ ਇੱਥੇ।
ਪਹਿਲਾਂ ਗੱਡੀ 'ਚ ਭਰਵਾ ਦੇ, ਫਿਰ ਕੇਨੀਆ 'ਚ ਭਰਵਾ ਕੇ ਗੱਡੀ 'ਚ ਪਵਾਉਣਾ।
ਹਾਂਜੀ, ਐਕਸਪੀਡੀਸ਼ਨ ਫੈਮਿਲੀ, ਕਲੌਂਗ ਪਹੁੰਚ ਚੁੱਕੇ ਆ। ਟਾਂਡੀ ਤੋਂ ਬਾਅਦ ਕਲੌਂਗ ਆਲਮੋਸਟ ਲਾਸਟ ਸਟੇਸ਼ਨ ਕਿਹਾ ਜਾਂਦਾ ਸੀ, ਜਿੱਥੇ ਹੋਟਲ ਵਗੈਰਾ ਨੇ। ਇਸ ਤੋਂ ਬਾਅਦ ਟੈਂਟ ਵਗੈਰਾ ਸਟਾਰਟ ਹੋ ਜਾਂਦੇ ਸੀ, ਬਟ ਹੁਣ ਜਿਸਪੇ ਵੀ ਹੈਗੀ ਆ ਤੇ ਅੱਗੇ ਟੈਂਟ ਹੈਗਾ। ਜਿਹੜਾ ਰਾਸਤਾ ਖਰਾਬ ਆ, ਇਹ ਐਵੇਂ ਹੀ ਰਹਿੰਦਾ ਇੱਥੇ ਕਲੌਂਗ। ਇੱਥੇ ਬ੍ਰਿਜ ਬਣ ਰਿਹਾ ਅੱਗੇ, BRO border road organisations ਲੱਗੇ ਹੋਏ ਨੇ ਬਣਾਉਣ। ਕੰਸਟਰਕਸ਼ਨ ਦਾ, ਬ੍ਰਿਜ ਦਾ ਕੰਮ ਚੱਲ ਰਿਹਾ, ਟੈਂਪਰੇਰੀ ਬ੍ਰਿਜ ਹੈ, ਜਲਦੀ ਕੱਢਣਗੇ ਉੱਧਰੋਂ, ਫਿਰ ਵਹੀਕਲ ਨੇ ਆ ਜਾਣਾ। ਬਸ ਮੈਨੂੰ ਰੋਕਣਾ ਪਊਗਾ ਲੈ। ਇਹ ਬ੍ਰਿਜ ਤੋਂ ਨਿਕਲ ਆਏ ਆ।
ਟਾਈਮ ਹੋ ਚੁੱਕਿਆ ਆ ਐਕਸਪੀਡੀਸ਼ਨ ਫੈਮਿਲੀ 6 ਵਜੇ ਦਾ ਤੇ 25 ਕਿਲੋਮੀਟਰ ਪਿਆ ਜਿਸਪਾ ਇੱਥੋਂ, ਤੇ 39-40 ਮਿੰਟ ਦੀ ਜਿਹੜੀ ਡਰਾਈਵ ਆ ਉਹ ਦੱਸਦਾ ਆ ਕਿ ਵਧੀਆ ਜਿਹੜੀ ਰਿਹਾਇਸ਼ ਆ ਮਿਲ ਜਵੇ ਸਾਨੂੰ, ਜਿਨ੍ਹਾਂ ਕੋਲ ਪਹਿਲਾਂ ਰਹਿੰਦੇ ਸੀ ਹੋਪਸ ਉੱਥੇ ਹੀ ਮਿਲ ਜੇ, ਚੰਗੀ ਰੈਸਟ ਹੋ ਜਾਵੇ, ਕਿਉਂਕਿ ਘਰੋਂ ਚੱਲੇ ਵੇ ਬੜਾ ਵੱਡਾ ਜਿਹੜਾ ਡਿਸਟੈਂਸ ਅੱਜ ਅਸੀਂ ਕਵਰ ਕੀਤਾ ਹੈ। ਤੇ ਦੇਖੋ ਕਿੰਨੀ ਖੂਬਸੂਰਤ ਰੋਡ ਨਾਲੇ ਨਾਲ ਚੱਲੀ ਆ ਰਹੀ ਹੈ। ਇੱਥੋਂ ਮੈਂ ਤੁਹਾਨੂੰ ਦਿਖਾਊਂਗਾ ਜਿਹੜਾ ਕਲੌਂਗ ਸ਼ਹਿਰ ਆ ਕਿੱਥੇ ਜਿਹੜਾ ਬਸਿਆ ਵਾ। Good evening expedition family. 5th of June, time ਹੋ ਚੱਲਿਆ ਹੈ ਸ਼ਾਮ 8 ਵਜੇ ਦਾ। ਅਸੀਂ ਹੈਗੇ ਆ ਜਿਸਪਾ। ਜਿਸਪਾ ਹੈਗਾ ਮਨਾਲੀ ਲੇਹ ਹਾਈਵੇ ਦੇ ਉੱਤੇ। ਇਹ ਹੈਗਾ ਰਤਾਂਗ ਪਾਸ, ਸਿਸੂ, ਟਾਂਡੀ ਲਾਸਟ ਫਿਊਲ ਸਟੇਸ਼ਨ, ਪਰ ਹੁਣ ਕਲੌਂਗ ਦੇ ਵਿੱਚ ਵੀ ਆ ਗਿਆ। ਆਫਟਰ ਕਲੌਂਗ ਜਿਸਪਾ। ਜਿਸਪੇ ਅਸੀਂ ਕੀਤੀ ਹੈ ਸਟੇ। ਰੂਮਸ ਵਗੈਰਾ ਫੁੱਲੀ ਪੈਕ ਸੀ। ਰਾਸਤੇ 'ਚ ਕਈ ਜਣੇ ਕਹਿੰਦੇ ਹੁੰਦੇ ਸੀ ਜਿਸਪਾ ਪੈਕ ਆ ਕਿ ਮਿਲਣਾ ਨਹੀਂ, ਪਰ ਕਿਸਮਤ ਲੱਕ ਆਪਣੀ ਆਪਣੀ ਹਮੇਸ਼ਾ ਕਹਿੰਦੇ ਆ। ਸੋ ਮਹਾਰਾਜ ਨੇ ਕਿਰਪਾ ਕੀਤੀ, ਜਿਸਪੇ ਦੇ ਵਿੱਚ ਬੜਾ ਸੋਹਣਾ ਰੂਮ ਮਿਲ ਗਿਆ। ਬਹੁਤ ਸਾਰੀਆਂ ਗੱਲਾਂ ਬਾਤਾਂ ਨੇ ਜਿਹੜੀਆਂ ਜਿਸਪੇ ਬਹਿ ਕੇ ਆਪਾਂ ਨੇ ਕਰਨੀਆਂ। ਹੁਣ ਥੋੜ੍ਹਾ ਜਿਹੜਾ ਸੀਗਾ, ਇੱਕ ਤਾਂ ਟਾਇਰਡ ਸੀ, ਰਾਤ ਲੇਟ ਸੁੱਤੇ, 1-2 ਵਜੇ ਤੇ 3 ਵਜੇ ਉੱਠ ਕੇ 2 ਘੰਟਿਆਂ ਦੀ ਨੀਂਦ ਸੀ ਤੇ ਪੂਰੇ ਦਿਨ ਦਾ ਸਫ਼ਰ ਹੈ ਨਾ, ਟਰੈਵਲਿੰਗ ਕਰਕੇ ਥੱਕ ਗਏ ਸੀ। ਸੋ ਹੁਣ ਸੁਬਹ ਗੱਲ ਕਰਾਂਗੇ ਜਿਸਪਾ ਦੇ ਜਿਹੜੇ ਵਿਊਜ਼ ਨੇ, ਨਜ਼ਾਰੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਉਸ ਦੇ ਨਾਲ ਜਿਹੜੀ ਆਪਣੀ ਐਕਸਪੀਡੀਸ਼ਨ ਅਚਾਨਕ ਸਟਾਰਟ ਹੋ ਗਈ ਆ, ਇਹ ਡਿਸਕਸ ਨਹੀਂ ਕੀਤਾ ਗਿਆ ਵੀ ਕੀ ਹੈ ਕਿਵੇਂ ਹੈ। ਈਵਨ ਕਿ ਕਈ ਵਾਰ ਛੋਟੀ ਜਗ੍ਹਾ 'ਤੇ ਜਾਂਦੇ ਹਾਂ, ਜਿਵੇਂ ਕਹਿ ਲਈਏ ਘੱਟ ਦਿਨਾਂ ਦਾ ਟੂਰ ਹੁੰਦਾ ਅਤੇ ਉਹਨੂੰ ਪ੍ਰੋਪਰ ਡਿਸਕ੍ਰਾਈਬ ਕੀਤਾ ਜਾਂਦਾ। ਇੱਥੇ ਉਲਟਾ ਹੋਇਆ ਕਿ ਕਾਫੀ ਵੱਡਾ ਜਿਹੜੇ ਨਜ਼ਾਰੇ ਨੇ ਤੁਹਾਨੂੰ ਆਉਣ ਵਾਲੇ ਨੇ ਅਤੇ ਅਲਟੀਮੇਟ ਵਿਊ ਅਤੇ ਵਰਲਡ ਰਿਕਾਰਡ ਪਲੇਸਸ ਪਾਸ 'ਤੇ ਆਪਾਂ ਜਾਣ ਵਾਲੇ ਹਾਂ। ਤੁਸੀਂ ਵੀ ਸਾਡੇ ਥਰੂ ਇੰਜੋਏ ਕਰੋਗੇ।
ਤੁਸੀਂ ਵੀ ਸਾਡੇ ਥਰੂ ਜਿਹੜਾ ਆ ਇੰਜੋਏ ਕਰੋਗੇ, ਜਿਸ ਦੇ ਵਿੱਚ ਅਸੀਂ ਸਵੇਰੇ ਤੁਹਾਨੂੰ ਸਾਰਾ ਜਿਹੜਾ ਰੂਟ ਪਲਾਨ ਆ ਦੱਸਾਂਗੇ। ਪਰਮਿਸ਼ਨਾਂ ਲਈਆਂ ਗਈਆਂ ਨੇ ਆਰਮੀ ਦੇ ਨਾਲ ਕਨੈਕਟ ਕਰਕੇ ਤੇ ਉਹਨਾਂ ਤੋਂ ਵੀ ਪਰਮਿਸ਼ਨ ਲਈ ਗਈ ਹੈ। ਉਸ ਨਾਲ ਅਸੀਂ ਚਾਈਨਾ ਬਾਰਡਰ ਦਾ ਜਿਹੜਾ ਨਾਲ ਦਾ ਰੂਟ ਆ ਉਹ ਲਵਾਂਗੇ ਤੇ ਸਵੇਰੇ ਸਾਰਾ ਜਿਹੜਾ ਰੂਟ ਮੈਪ ਉਹ ਡਿਸਕਸ ਕਰਾਂਗੇ। ਇੱਕ ਬੜੇ ਸੋਹਣੇ ਰੈਸਟੋਰੈਂਟ ਦੇ ਵਿੱਚ ਜਿਹੜਾ ਡਿਨਰ ਕਰਨ ਆਏ ਆ। ਆਰਡਰ ਕੀਤੇ ਨੂੰ ਕਾਫੀ ਦੇਰ ਹੋ ਗਈ, ਪਰ ਅਜੇ ਤੱਕ ਆਰਡਰ ਲੈ ਕੇ ਨਹੀਂ ਆਏ। ਤੇ ਆਜੋ। ਹਾਂਜੀ, ਵਕੀਲ ਸਾਹਿਬ ਵੀ ਬੈਠੇ ਨੇ ਸਾਡੇ, ਕੈਮ ਆਲਵੇਜ਼ ਕੈਮ ਪਰਸਨ। ਆ ਕੇ ਸਾਰਾ ਕੰਮ ਕੀਤਾ, ਅਨਪੈਕ ਕੀਤਾ ਨਾ ਜੀ, ਤੇ ਸਾਰਿਆਂ ਦੇ ਜਿਹੜੇ ਬੇਦ ਵਗੈਰਾ ਦਾ ਪ੍ਰਬੰਧ ਕੀਤਾ, ਕੱਪੜੇ ਵਗੈਰਾ, each and everything pack unpack, ਤੇ ਫਿਰ ਵੀ ਹਿੰਮਤ।
ਹਲੇ ਪਾਠ।
ਉਸ ਤੋਂ ਬਾਅਦ ਅਜੇ ਪਾਠ ਕਰਨਾ। ਅਸੀਂ ਹੁਣ ਤੁਹਾਨੂੰ ਦਿਖਾਉਂਦੇ ਆ ਰੈਸਟੋਰੈਂਟ। ਮੈਂ ਸਾਡੇ ਮਾਸਟਰ ਜੀ, ਮਾਸਟਰ ਆਦੇਸ਼, ਇਹਨਾਂ ਦਾ ਵੀ ਬਹੁਤ ਬਹੁਤ ਜਿਹੜਾ ਹੌਸਲਾ ਆ ਵੱਡਾ ਆ, ਗ੍ਰੇਟ, ਬੜੇ ਸਟਰੋਂਗ ਆ। ਬਾਕੀ ਇੱਥੇ ਆਕਸੀਜਨ ਦੀ ਵੀ ਵਿੱਚ ਪ੍ਰੋਬਲਮ ਸੀ, ਪਰ ਜੋ ਇਸ ਬੰਦੇ ਨੇ ਭੱਜ ਦੌੜ ਕਰਕੇ ਕੰਮ ਕੀਤਾ ਆ, ਸੈਲਿਊਟ ਹੈ ਇਸ ਬੰਦੇ ਨੂੰ, ਹਿੰਮਤ ਹੈ ਇਹਦੇ ਵਿੱਚ। ਇੱਕ ਹੈਗਾ, ਜਦੋਂ ਕਦੇ ਵੀ ਨਾ ਪ੍ਰੋਬਲਮ ਆਉਂਦੀ ਹੈ, ਸਾਰੇ ਥੋੜ੍ਹਾ ਖਿਝ ਜਾਂਦੇ ਨੇ, ਇਰੀਟੇਟ ਤੇ ਥੋੜ੍ਹਾ ਗੁੱਸਾ, ਇਹ ਬੰਦੇ ਦੇ ਫੇਸ 'ਤੇ ਸਮਾਈਲ ਹੁੰਦੀ ਆ ਤੇ ਮੁਸੀਬਤ ਦੇ ਵਿੱਚ ਵੀ ਇਹ ਹੱਸਦਾ ਰਹਿੰਦਾ ਕੈਮ। ਅੱਗੇ ਮੇਰੇ ਨਾਲ ਨਾਲ ਇਹ ਵੀ ਤੁਹਾਨੂੰ ਵਰਲਡ ਵਾਈਡ ਜਿਹੜਾ ਟਰੈਵਲ ਆ ਕਰਾਊਗਾ ਐਕਸਪੀਡੀਸ਼ਨ ਦੀ ਪਲੈਨਟ ਅਰਥ ਦੇ ਥਰੂ। ਖਾਣਾ ਅੱਜ ਫਿਰ ਮਿਲਦੇ ਹਾਂ, ਦਿਖਾਉਂਦੇ ਹਾਂ ਖਾਣ ਦੇ ਵਿੱਚ ਕੀ ਅਸੀਂ ਡਿਨਰ 'ਚ ਆਰਡਰ ਕੀਤਾ ਹੈ। ਐਕਸਪੀਡੀਸ਼ਨ ਫੈਮਿਲੀ ਜਿਹੜਾ ਹੈਗਾ, ਪਲੀਜ਼ ਵੀਡੀਓਜ਼ ਨੂੰ ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਪਲੀਜ਼ ਜਿਹੜਾ ਹੈਗਾ ਕਮੈਂਟ ਕਰਿਆ ਕਰੋ, ਬੈਲ ਆਈਕਨ ਪ੍ਰੈਸ ਕਰਕੇ ਰੱਖਿਆ ਕਰੋ ਤੇ ਬਣੇ ਰਹੋ ਚੈਨਲ ਦੇ ਨਾਲ। ਤੇ ਖਾਣਾ ਵੀ ਆ ਗਿਆ।
ਆਹ ਤਾਂ ਲੈ ਗਈ ਸਭ।
ਹਾਂਜੀ, ਡਿਨਰ ਆ ਚੁੱਕਿਆ ਆ। ਡਿਨਰ ਦੇ ਵਿੱਚ ਪਨੀਰ ਭੁਰਜੀ ਤੇ ਤਵਾ ਚਪਾਤੀ ਤੇ ਗਰਮ ਪਾਣੀ ਹੈ ਜਿਹੜਾ ਪੀਣ ਲਈ ਮੰਗਾਇਆ, ਪਾਣੀ ਗਰਮ ਨਹੀਂ ਲੱਗਦਾ।
ਗੁੱਸਾ ਹੈ। ਚਲੋ ਸ਼ੁਰੂ ਕਰੋ, ਸ਼ੁਰੂ ਕਰੋ, ਠੰਡੀ ਹੋ ਜਾਣੀ ਹੁਣ, ਰੱਖ ਦੋ।
ਮਿਲਦੇ ਆ ਫਿਰ ਥੋੜ੍ਹੀ ਦੇਰ ਬਾਅਦ। ਓਕੇ। ਕਾਫੀ ਰਾਤ ਹੋ ਚੁੱਕੀ ਆ, ਸੋ ਵਿਊ ਤਾਂ ਦਿਖਦਾ ਨਹੀਂ, ਪਰ ਫਿਰ ਵੀ ਰੋਲਿੰਗ ਸਟੋਨ ਹੋਮਸਟੇ ਕੈਫੇ, ਇਹਦੇ ਵਿੱਚ ਅਸੀਂ ਕੀਤਾ ਡਿਨਰ ਤੇ ਹੁਣ ਜਾ ਰਹੇ ਹਾਂ ਸਵੀਟ ਸਲੀਪ ਦੇ ਵੱਲ। ਸਵੇਰੇ 3 ਵਜੇ ਦੇ ਉੱਠੇ ਹੋਏ ਆ continuously. XUV, XUV, XUV and drive and drive and drive. ਚਲੋ, ਗੁੱਡ ਨਾਈਟ ਐਕਸਪੀਡੀਸ਼ਨ ਫੈਮਿਲੀ, ਹੁਣ ਇੱਥੇ ਹੀ ਕਰਦੇ ਆ ਨਾਈਟ, ਸਵੇਰੇ ਮਿਲਦੇ ਆ ਮਾਰਨਿੰਗ ਤੇ।